ਕਿਉਂਕਿ ਕਮਰੇ ਚੋਣ ਡਏ, ਤਰਪਾਲਾਂ ਪਾਉਣ ਡਏ। ਇੱਕ ਬੀਬੀ ਇੰਨਾ ਰੋ ਕੇ ਕਹਿਣ ਡਈ ਸੀ ਕਿ ਤਰਪਾਲ ਲਿਆਉਣ ਵਾਸਤੇ ਪੈਸੇ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Bol Punjab ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਰਟੌਲ ਦੇ ਵਿੱਚ ਮੌਜੂਦ ਹਾਂ। ਕੁਦਰਤੀ ਆਫਤ ਲੰਮੇ ਸਮੇਂ ਤੋਂ ਚੱਲ ਰਹੀ ਹੈ ਪੰਜਾਬ ਦੇ ਵਿੱਚ। ਬਹੁਤ ਸਾਰੇ ਲੋਕ ਜਿਹੜੇ ਨੇ ਪਾਣੀ ਦੀ ਮਾਰ ਹੇਠ ਨੇ, ਲੋਕਾਂ ਦੇ ਘਰ ਰੁੜ ਚੁੱਕੇ ਨੇ, ਪਸ਼ੂ ਰੁੜ ਚੁੱਕੇ ਨੇ, ਇੱਥੋਂ ਤੱਕ ਕਿ ਲੋਕ ਘਰ ਤੋਂ ਬੇਘਰ ਹੋ ਚੁੱਕੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਰਟੌਲ ਦੇ ਵਿੱਚ ਤੇ ਜਦੋਂ ਲੰਮੇ ਸਮੇਂ ਤੋਂ ਬਾਰਿਸ਼ਾਂ ਚੱਲ ਰਹੀਆਂ ਤੇ ਘਰਾਂ ਦੇ ਹਾਲਾਤ ਆਣ ਕੇ ਦੇਖੇ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਉਹ ਪਰਿਵਾਰ ਨੇ ਕਿ ਜਿਨ੍ਹਾਂ ਦੇ ਘਰ ਬਾਲਿਆਂ ਦੀਆਂ ਛੱਤਾਂ ਵਾਲੇ, ਕਾਨਿਆਂ ਦੀਆਂ ਸਿਰਕੀਆਂ ਵਾਲੇ ਬਿਲਕੁਲ ਢਹਿ ਢੇਰੀ ਹੋ ਚੁੱਕੇ। ਤਸਵੀਰਾਂ ਦੇ ਵਿੱਚ ਤੁਹਾਨੂੰ ਬਿਲਕੁਲ ਸਾਫ਼ ਨਜ਼ਰ ਆ ਰਿਹਾ ਕਿ ਇਹ ਘਰ ਢੱਠ ਚੁੱਕਾ। ਬਾਕੀ ਘਰਾਂ ਦਾ ਤੁਹਾਨੂੰ ਵੀ ਅਸੀਂ ਆਪਣੀ ਸਕਰੀਨ ਦੇ ਵਿੱਚ ਦਿਖਾਵਾਂਗੇ ਕਿ ਕਿਵੇਂ ਘਰਾਂ ਦੇ ਵਿੱਚ ਛੱਤਾਂ ਦੇ ਵਿੱਚੋਂ ਪਾਣੀ ਟਪਕ ਰਿਹਾ ਤੇ ਪਰਿਵਾਰ ਆਪਣੇ ਘਰਾਂ ਦੇ ਵਿੱਚ ਬਿਲਕੁਲ ਸੌਂ ਨਹੀਂ ਰਹੇ, ਬੇਰਹਿਮੀ ਦੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਰਹੇ ਨੇ। ਇੱਥੇ ਸਾਡੇ ਨਾਲ ਭੈਣਾਂ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਹਾਲਾਤਾਂ ਤੋਂ ਜਾਣੂ ਹੁੰਨੇ ਆ ਕਿ ਹਾਲਾਤ ਬਣੇ ਕਿਵੇਂ। ਭੈਣ ਜੀ, ਕੀ ਨਾਂ ਤੁਹਾਡਾ ਜੀ?
ਪ੍ਰਵੀਨ ਕੌਰ।
ਪ੍ਰਵੀਨ ਕੌਰ ਜੀ, ਕਿੰਨੇ ਦਿਨ ਤੋਂ ਤੁਹਾਡਾ ਜਿਹੜਾ ਘਰ ਆ ਡਿੱਗਾ ਏ?
ਇਹ ਭਾਜੀ 3-4 ਦਿਨ ਹੋ ਗਏ।
3-4 ਦਿਨ ਹੋ ਗਏ।
ਹਾਂਜੀ।
ਤੁਹਾਡੇ ਪਤੀ ਜੀ ਕੀ ਕਰਦੇ ਨੇ?
ਦਿਹਾੜੀ ਧੱਪਾ ਹੀ ਕਰਦੇ।
ਦਿਹਾੜੀ ਧੱਪਾ ਕਰਦੇ ਨੇ।
ਹਾਂਜੀ।
ਕਿੰਨੇ ਪਰਿਵਾਰ ਦੇ ਵਿੱਚ ਜੀ ਨੇ?
ਹਾਂਜੀ, ਇੱਕ ਬੇਟੀ ਤੇ ਇੱਕ ਬੇਟਾ ਵਾ।
ਇੱਕ ਬੇਟੀ ਤੇ ਇੱਕ ਬੇਟਾ ਹੈ।
ਦੋ ਹੀ ਬੇਟੀਆਂ ਤੇ ਇੱਕ ਬੇਟੀ ਪੂਰੀ ਹੋ ਗਈ 2 ਕੁ ਮਹੀਨੇ।
ਕਿੰਨਾ ਟਾਈਮ ਹੋਇਆ ਉਹਨਾਂ ਦੀ ਡੈਥ ਨੂੰ?
2 ਮਹੀਨੇ ਹੋਏ ਆ ਜੀ।
2 ਮਹੀਨੇ ਹੋਏ।
ਹਾਂਜੀ।
ਤੇ ਕੀ ਮਜਬੂਰੀਆਂ ਹੈ, ਘਰ ਬਣਾਇਆ ਨਹੀਂ ਗਿਆ?
ਭਾਜੀ, ਦਿਹਾੜੀ ਧੱਪੇ ਨਾਲ ਤੁਹਾਨੂੰ ਪਤਾ ਮਸਾਂ ਬੱਚਿਆਂ ਦਾ ਹੀ ਸਾਰਿਆ, ਦਿਹਾੜੀ ਧੱਪੇ।
ਤੁਸੀਂ ਦੇਖ ਰਹੇ ਹੋ ਕਿ ਦਿਹਾੜੀ ਧੱਪੇ ਦੇ ਨਾਲ ਗਰੀਬਾਂ ਦੀ ਮਸਾਂ ਰੋਟੀ ਪੂਰੀ ਹੁੰਦੀ ਹੈ ਤੇ ਘਰ ਬਣਾਉਣੀ ਤੇ ਬਹੁਤ ਵੱਡੀ ਗੱਲ ਆ। ਮੈਂ ਇੱਥੇ ਇੱਕ ਸਰਕਾਰ ਤੱਕ ਮੈਸੇਜ ਪਹੁੰਚਾਉਣਾ ਚਾਹੁੰਦਾ ਕਿ ਜਦੋਂ ਇਲੈਕਸ਼ਨ ਆਉਂਦੀ ਆ ਤੇ ਇਹਨਾਂ ਗਰੀਬਾਂ ਨੂੰ ਇੱਕ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀਆਂ ਛੱਤਾਂ ਜਿਹੜੀਆਂ ਬਾਲਿਆਂ ਵਾਲੀਆਂ ਪੱਕੀਆਂ ਕਰ ਦੇਣੀਆਂ। ਪਰ ਹੁੰਦਾ ਕੀ ਆ, ਵੋਟਾਂ ਲੈਣ ਤੋਂ ਬਾਅਦ ਸਰਕਾਰ ਓਕੇ ਬਾਏ ਬਾਏ ਇਹਨਾਂ ਨੂੰ ਕਰ ਜਾਂਦੀ ਆ ਤੇ ਗਰੀਬਾਂ ਦੇ ਹਾਲਾਤ ਫੇਰ ਉੱਥੇ ਰਹਿ ਜਾਂਦੇ ਨੇ। ਬੜੇ ਦਾਅਵੇ ਕੀਤੇ ਜਾਂਦੇ ਨੇ ਸਰਕਾਰਾਂ ਵੱਲੋਂ ਕਿ ਅਸੀਂ ਆਪਣੇ ਦੇਸ਼ ਦੇ ਅੰਦਰ ਕਿਸੇ ਗਰੀਬ ਦਾ ਕੋਠਾ ਜਿਹੜਾ ਕੱਚਾ ਨਹੀਂ ਰਹਿਣ ਦੇਣਾ, ਬਾਲਿਆਂ ਵਾਲੀਆਂ ਛੱਤਾਂ ਜਿਹੜੀਆਂ ਪੱਕੀਆਂ ਕਰ ਦੇਣੀਆਂ, ਸਾਰਿਆਂ ਨੂੰ ਲੈਂਟਰ ਵਾਲੇ ਕਮਰੇ ਬਣਾ ਦੇਣੇ। ਪਰ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਕਿ ਅੱਜ ਗਰੀਬਾਂ ਦੇ ਘਰ ਜਿਹੜੇ ਨੇ ਢਹਿ ਢੇਰੀ ਹੋ ਰਹੇ ਨੇ। ਲੰਮੇ ਸਮੇਂ ਤੋਂ ਇਹੀ ਹਾਲਾਤ ਨੇ। ਸਾਡੇ ਨਾਲ ਹੋਰ ਇੱਥੇ ਬੀਬੀ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਜਿਹੜੇ ਹਾਲਾਤ ਪੰਜਾਬ ਦੇ ਬਣੇ ਹੋਏ ਨੇ, ਲੋਕ ਪਾਣੀ ਦੀ ਮਾਰ ਹੇਠ ਨੇ, ਬਹੁਤ ਸਾਰੇ ਲੋਕ ਘਰਾਂ ਤੋਂ ਬੇਘਰ ਹੋ ਗਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਚਾਹੁੰਦੇ ਆ ਜੀ, ਕਿ ਜਿੰਨੇ ਵੀ ਆ ਮੇਰੇ ਨਾਲ ਮੈਂਬਰ ਜੁੜੇ ਆ, ਸਾਰੇ ਇਹ ਬੇਔਲਾਦ ਚ ਹੀ ਆ, ਕਿਉਂਕਿ ਕਮਰੇ ਚੋਣ ਡਏ, ਤਰਪਾਲਾਂ ਪਾਉਣ ਡਏ। ਇੱਕ ਬੀਬੀ ਇੰਨਾ ਰੋ ਕੇ ਕਹਿਣ ਡਈ ਸੀ ਕਿ ਤਰਪਾਲ ਲਿਆਉਣ ਵਾਸਤੇ ਪੈਸੇ ਨਹੀਂ ਹੈਗੇ।
ਤਰਪਾਲ ਲਿਆਉਣ ਵਾਸਤੇ ਪੈਸੇ ਹੈਗੇ।
ਹਾਂਜੀ। ਤੇ ਉਹ ਰੋ ਪਈ ਕਿ ਮੇਰਾ ਕੋਠਾ ਜ਼ਰੂਰੀ ਭਰਾਓ। ਇਸ ਮੌਕੇ ਉਹ ਕੋਲ ਹੈਗੀ ਨਹੀਂ ਸੀਗੀ, ਨਹੀਂ ਤੇ ਉਹਨੂੰ ਤੁਹਾਡੇ ਸਾਹਮਣੇ ਕਰਨਾ ਸੀਗਾ। ਇਹੀ ਮੈਂ ਚਾਹੁੰਦੀ, ਮੇਰੀ ਤੇ ਮਿੰਨਤ ਆ ਕਿ ਇਹ ਭੈਣ ਭਰਾ ਸਾਰੇ ਜੁੜ ਕੇ, ਸਰਕਾਰ ਜੁੜ ਕੇ ਤੇ ਇਹਨਾਂ ਦੇ ਹਾਲਾਤ ਵੇਖ ਕੇ ਤੇ ਕਮਰੇ ਬਣਾਏ ਜਾਣ ਕਿ ਰੋਟੀ ਟਾਈਮ ਪਾਸ ਮਸਾਂ ਹੀ ਹੋਣ ਡਿਆ, ਜਿਹੜੇ ਕੰਮ ਦੱਸਣ ਡਈਆਂ ਕਿ ਦਿਹਾੜੀ
ਇੱਕ ਸੈਂਟਰ ਸਰਕਾਰ ਵੱਲੋਂ ਸਕੀਮ ਆਉਂਦੀ ਆ ਜੀ ਮਨਰੇਗਾ ਹੇਠ ਲੋਕਾਂ ਦੇ ਕੋਠੇ ਜਿਹੜੇ ਪੱਕੇ ਕੀਤੇ ਜਾਂਦੇ ਨੇ, ਕਿ ਤੁਹਾਡੇ ਅੱਜ ਤੱਕ ਪਿੰਡ ਦੇ ਵਿੱਚ ਕੋਈ ਉਸ ਜਿਹੜੀ ਆ ਸਕੀਮ ਦੇ ਤਹਿਤ ਕੋਈ ਕੋਠਾ ਪੱਕਾ ਹੋਇਆ?
ਨਾ ਜੀ ਨਾ, ਉਹ ਵੀ ਭਰਦਿਆਂ ਨੂੰ ਉਹਨਾਂ ਨੂੰ ਪਿਛਲੇ ਮਹੀਨੇ 'ਚ ਭਰੇ, ਅੱਜ ਚੌਥਾ ਦਿਨ, ਚੌਥਾ ਮਹੀਨਾ ਚੱਲਣ ਲੱਗਿਆ ਵਾ। ਉਹਨਾਂ ਨੇ
ਸਰਕਾਰ ਵੱਲੋਂ ਇੱਕ ਹੋਰ ਦਾਅਵਾ ਕੀਤਾ ਜਾਂਦਾ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ 100 ਦਿਨ ਦਾ ਰੁਜ਼ਗਾਰ ਦਿੱਤਾ ਜਾਂਦਾ ਹੈ, ਉਹਨਾਂ ਦਾ 100 ਦਿਨ ਉਹਨਾਂ ਨੂੰ ਜਿਹੜਾ ਮਨਰੇਗਾ ਦੇ ਵਿੱਚ ਕੰਮ ਦਿੱਤਾ ਜਾਂਦਾ, ਤੁਹਾਨੂੰ ਮਿਲਦਾ?
ਉਹ ਤੇ ਜੀ ਉਹ ਵੀ ਬੰਦ ਕਰ ਦਿੱਤਾ। ਉਹ ਵੀ ਇਹ ਜੇ ਚੱਲਦਾ ਸੀਗਾ ਕੰਮ ਤੇ ਆਪਣਾ ਟਾਈਮ ਪਾਸ ਕਰਦੀਆਂ ਸੀ। ਹੁਣ ਉਧਰੋਂ ਮੀਂਹ ਸ਼ੁਰੂ ਹੋ ਗਿਆ, ਉਧਰੋਂ ਕੰਮ ਬੰਦ ਹੋ ਗਿਆ। ਐਂ ਤੇ ਇਹੀ ਚਾਹੁੰਦੀ ਆ ਕਿ ਚੱਲ ਜੇ ਜ਼ਿਆਦਾ ਨਹੀਂ ਤੇ ਥੋੜੇ ਥੋੜੇ ਕਰਕੇ 400-500, 1000 ਕਿਸੇ ਨੂੰ ਪਾਈ ਜਾਣ, ਜਿਨ੍ਹਾਂ ਦੇ ਖਾਤੇ ਚੱਲਣ ਡਏ ਆ, ਕਿ ਉਹ ਰੋਟੀ ਤੇ ਆਪਣੀ ਸੌਖੀ ਖਾ ਸਕਣ। ਕਿ ਇਸ ਟਾਈਮ ਰੋਟੀ ਤੋਂ ਵੀ ਤੰਗ ਆ, ਬਾਰਿਸ਼ਾਂ ਪੈਣ ਡਈਆਂ, ਕੋਈ ਕੰਮ ਚੱਲਣ ਨਹੀਂ ਡਿਆ।
ਇੱਕ ਕਾਪੀ ਬਣੀ ਆ ਲੇਬਰ ਕੋਡ ਵੱਲੋਂ ਵੀ ਜਿਹੜੇ ਲੋਕ ਲੇਬਰ ਦਾ ਕੰਮ ਕਰਦੇ ਨੇ ਉਹਨਾਂ ਦੇ ਵਿੱਚ ਵੀ ਸਰਕਾਰ ਵੱਲੋਂ ਪੈਸੇ ਪਾਏ ਜਾਂਦੇ, ਤੁਹਾਡੇ ਪੈਸੇ ਪਏ ਕਿ ਨਹੀਂ ਪਏ?
ਨਾ ਜੀ ਨਾ, ਅੱਜ ਤੱਕ ਕਿਸੇ ਦੇ ਨਹੀਂ ਪਏ।
ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਜਿਹੜੀ ਆ ਹਾਹਾਕਾਰ ਮੱਚੀ ਹੋਈ, ਸਰਕਾਰ ਲਾਰੇ ਲਾਈ ਜਾ ਰਹੀ ਹੈ। ਸਰਕਾਰਾਂ ਦੇ ਲਾਰੇ ਨੇ ਤੇ ਇਹ ਗਰੀਬ ਅੱਜ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਇਹਨਾਂ ਹਾਲਾਤਾਂ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸਾਡੇ ਨਾਲ ਇੱਕ ਹੋਰ ਭੈਣ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕरेਂ। ਭੈਣ ਜੀ, ਕੀ ਨਾਂ ਤੁਹਾਡਾ?
ਰਣਜੀਤ ਕੌਰ।
ਰਣਜੀਤ ਕੌਰ ਜੀ, ਤੁਹਾਡਾ ਘਰ ਪੱਕਾ ਕਿ ਕੱਚਾ?
ਨਹੀਂ ਸਰ, ਮੇਰਾ ਤਾਂ ਕੱਚਾ ਹੀ ਆ।
ਕੱਚਾ।
ਹਾਂਜੀ।
ਘਰ ਦੇ ਹਾਲਾਤ ਕਿੱਦਾਂ ਦੇ ਨੇ?
ਘਰ ਹਾਲਾਤ ਦੇ ਬਹੁਤ ਸਰ ਮਾੜੇ ਆ।
ਮਾੜੇ ਨੇ।
ਹਾਂਜੀ।
ਕੀ ਕਰਦੇ ਨੇ ਤੁਹਾਡੇ ਘਰ ਵਾਲੇ ਜੀ, ਕੀ ਕਰਦੇ ਆ?
ਘਰ ਵਾਲਾ ਸਰ ਮੇਰਾ ਦਿਹਾੜੀ ਧੱਪਾ ਹੀ ਕਰਦਾ।
ਦਿਹਾੜੀ ਦਾ। ਕੀ ਤੁਹਾਨੂੰ ਲੱਗਦਾ ਜਿਹੜੇ ਦਿਹਾੜੀ ਧੱਪੇ ਦੇ ਨਾਲ ਤੁਸੀਂ 200-300 ਰੁਪਏ ਦਿਹਾੜੀ ਦੇ ਨਾਲ ਕੰਮ ਕਰਕੇ, ਕਮਾਈ ਕਰਕੇ ਲਿਆਉਂਦੇ, ਉਹਦੇ ਨਾਲ ਘਰ ਬਣਾ ਲੋਗੇ?
ਨਹੀਂ ਨਹੀਂ, ਉਹਨਾਂ ਨਾਲ ਕਿੱਥੇ, ਦਿਹਾੜੀ ਧੱਪੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੁੰਦਾ।
ਗੁਜ਼ਾਰਾ ਹੁੰਦਾ।
ਹਾਂ, ਘਰ ਬੂਹਾ ਕਿੱਥੇ ਬਣਨਾ।
ਜਿਹੜੀਆਂ ਸਾਡੀਆਂ ਸਰਕਾਰਾਂ ਹਰ ਸਾਲ ਫਾਰਮ ਭਰ ਕੇ ਲੈ ਜਾਂਦੀਆਂ ਤੁਹਾਡੇ, ਉਹ ਕਿੱਥੇ ਜਾਂਦੇ ਨੇ? ਉਹ ਕੋਠੇ ਪੱਕੇ ਹੋਏ ਕਿਉਂ ਨਹੀਂ?
ਉਹ ਤੇ ਝੂਠੇ ਦਾਅਵੇ ਕਰ ਜਾਂਦੇ ਐਵੇਂ ਹੀ ਵੋਟਾਂ ਲੈਣ ਦੇ ਮਾਰੇ। ਤੁਹਾਨੂੰ ਪਤਾ ਜਦੋਂ ਸਾਲ ਬਾਅਦ ਬਹਾਨਾ ਹੁੰਦਾ, ਲਾਰਿਆਂ 'ਚ ਰੱਖ ਲੈਂਦੇ ਆ ਕਿ ਤੁਹਾਡਾ ਆਹ ਕਰਾਂਗੇ, ਉਹ ਕਰਾਂਗੇ।
ਭਾਵੇਂ ਕਿ ਕੁਦਰਤੀ ਆਫਤ ਹੈ ਸਰਕਾਰ ਵਾਸਤੇ ਕਿ ਸਭ ਤੋਂ ਵੱਡੀ ਇਹ ਸਿਰਦਰਦੀ ਬਣੀ ਹੋਈ ਹੈ ਕਿ ਪਾਣੀ ਬਹੁਤ ਜ਼ਿਆਦਾ ਆ ਗਿਆ, ਪਰ ਉੱਥੇ ਅੱਜ ਤਾਂ ਇਹ ਹਾਲਾਤ ਬਣੇ ਨੇ ਇੱਕ ਮਹੀਨੇ ਤੋਂ, ਪਰ ਲੰਮੇ ਸਮੇਂ ਤੋਂ ਸਰਕਾਰਾਂ ਦੀਆਂ ਅੱਖਾਂ ਮੀਟੀਆਂ ਨੇ। ਗਰੀਬਾਂ ਦੇ ਕਦੀ ਕਿਸੇ ਨੇ ਆਣ ਕੇ ਹਾਲਾਤ ਦੇਖੇ ਨਹੀਂ। ਜਿਹੜੇ ਇਹਨਾਂ ਵੱਲੋਂ ਫਾਰਮ ਭਰ ਕੇ ਖੜੇ ਜਾਂਦੇ ਨੇ ਕਿ ਤੁਹਾਡੇ ਕੋਠੇ ਪੱਕੇ ਕਰ ਦੇਣੇ, ਤੁਹਾਡੀਆਂ ਪੈਨਸ਼ਨਾਂ ਲੱਗ ਜਾਣੀਆਂ, ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਇਹਨਾਂ ਦੇ ਕਾਗਜ਼ ਜਾ ਕੇ ਕਹਿ ਸਕਦੇ ਆ ਕਿ ਡਸਟਬਿਨ ਦੇ ਜਿਹੜੇ ਆ ਡੱਬਿਆਂ ਦਾ ਸ਼ਿੰਗਾਰ ਬਣ ਜਾਂਦੇ ਨੇ।
ਹੋਰ ਕਿਹੜੀ, ਇੱਕ ਹੋਰ ਸਾਡੇ ਨਾਲ ਭੈਣ ਮੌਜੂਦ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ?
ਪ੍ਰਭਜੋਤ ਕੌਰ ਮੈਂ।
ਪ੍ਰਭਜੋਤ ਕੌਰ ਜੀ, ਤੁਹਾਡਾ ਘਰ ਵੀ ਚੋਰਿਆ?
ਹਾਂਜੀ ਹਾਂਜੀ, ਚੋਰਿਆ। ਹਾਂਜੀ।
ਚੋਰਿਆ।
ਹਾਂਜੀ।
ਕਿੱਦਾਂ ਉੱਪਰ ਕੀ ਹੁਣ ਛੱਤਾਂ ਦੇ ਉੱਪਰ ਕੀ ਪਾਇਆ ਹੋਇਆ, ਬਾਲੇ ਆ ਕਿ ਸਿਰਕੀਆਂ ਨੇ?
ਸਿਰਕੀਆਂ ਪਾਈਆਂ ਹੋਈਆਂ।
ਸਿਰਕੀਆਂ।
ਹਾਂਜੀ, ਬਹੁਤ ਮੰਦਾ ਹਾਲ ਹੈ।
ਘਰ ਜਿਹੜਾ ਕਾਨਿਆਂ ਦੀ ਛੱਤ ਵਾਲਾ। ਸੋ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਤੋਂ, ਕੀ ਮੰਗ ਆ?
ਸਾਡੀ ਮੰਗ ਹੈ ਕਿ ਪੱਕੇ ਕੀਤੇ ਜਾਣ ਤੇ ਸਾਨੂੰ ਟਾਈਮ ਨਾਲ ਰੋਟੀ ਮਿਲਦੀ ਜਾਵੇ। ਹਾਂਜੀ।
ਰੋਟੀ ਤੇ ਤੁਸੀਂ ਕਮਾ ਕੇ ਮਿਹਨਤ ਮਜ਼ਦੂਰੀ ਕਰਕੇ ਖਾ ਹੀ ਲਓਗੇ।
ਹਾਂਜੀ।
ਮਤਲਬ ਜਿਹੜੀ ਮੁਸ਼ਕਲ ਸਭ ਤੋਂ ਇਸ ਟਾਈਮ ਹੈ ਕਿ ਘਰ ਬਣਾਉਣਾ ਔਖਾ ਹੋ ਗਿਆ।
ਹਾਂਜੀ, ਔਖਾ ਹੋ ਗਿਆ। ਦਿਹਾੜੀ ਧੱਪੇ ਵਾਲਾ ਕੰਮ ਆ, ਕੇਵਲੇ ਲੱਗ ਗਈ, ਕੇਵਲੇ ਨਾ ਲੱਗ ਗਈ। ਹਾਂਜੀ।
ਸਰਕਾਰ ਕਹਿੰਦੀ ਆ ਕਿ ਅਸੀਂ ਕਿਸੇ ਗਰੀਬ ਦਾ ਘਰ ਕੱਚਾ ਹੀ ਨਹੀਂ ਰਹਿਣ ਦੇਣਾ, ਸਵੱਛ ਭਾਰਤ ਬਣਾਉਣਾ, ਕਿਸੇ ਨੂੰ ਬਾਹਰ ਖੇਤਾਂ ਦੇ ਵਿੱਚ ਲੈਟਰਿੰਗ ਬਾਥਰੂਮ ਨਹੀਂ ਜਾਣ ਦੇਣਾ। ਸਾਰਿਆਂ ਦੇ ਬਣ ਗਏ ਤੁਹਾਡੇ?
ਨਹੀਂ ਸਰ ਜੀ, ਨਹੀਂ ਬਣਿਆ, ਕੁੱਖ ਨਹੀਂ ਬਣਿਆ, ਬੜਾ ਬੁਰਾ ਹਾਲ ਜੀ।
ਕੀ ਲੱਗਦਾ ਕਿੱਥੇ ਕਮੀਆਂ ਰਹਿ ਜਾਂਦੀਆਂ ਨੇ? ਕੀ ਸਰਕਾਰ ਵੱਲੋਂ ਤਾਂ ਸਹੂਲਤਾਂ ਕਿਸੇ ਵੇਲੇ ਆਉਂਦੀਆਂ ਨੇ, ਪਿੰਡਾਂ ਦੇ ਵਿੱਚ ਬਣੇ ਵੀ ਹੋਏ ਨੇ?
ਪਹੁੰਚਦੀਆਂ ਹੀ ਨਹੀਂ ਸਾਡੇ ਤਾਈਂ। ਹਾਂਜੀ, ਕਹਿ ਜਾਂਦੇ ਆ, ਪਹੁੰਚਦੀਆਂ ਨਹੀਂ। ਹਾਂਜੀ, ਬਹੁਤ ਬੁਰਾ ਹਾਲ ਸਾਡਾ।
ਸੋ ਤੁਸੀਂ ਤਸਵੀਰਾਂ ਦੇ ਵਿੱਚ ਲੋਕ ਜਿਹੜੇ ਨੇ ਆਪਣੇ ਗਰੀਬੀ ਦੇ ਹਾਲ ਬਿਆਨ ਕਰ ਰਹੇ ਨੇ, ਕਿਸ ਤਰ੍ਹਾਂ ਦੇ ਲੋਕਾਂ ਦੇ ਹਾਲਾਤ ਨੇ। ਸਰਕਾਰਾਂ ਦੇ ਨੁਮਾਇੰਦੇ ਆਉਂਦੇ ਨੇ ਤੇ ਸ਼ਾਹੂਕਾਰ ਦੇ ਜਾਂ ਪਿੰਡ ਦੇ ਆਣ ਕੇ ਪੰਚਾਂ ਸਰਪੰਚਾਂ ਦੇ ਘਰੋਂ ਚਾਹ ਪੀ ਕੇ ਵਾਪਸ ਮੁੜ ਜਾਂਦੇ ਨੇ। ਕਦੀ ਆਣ ਕੇ ਇਹਨਾਂ ਗਰੀਬਾਂ ਦਾ ਦੁੱਖ ਵੇਖਿਆ ਹੋਵੇ, ਗਰੀਬਾਂ ਦਾ ਹਾਲ ਦੇਖਿਆ ਹੋਵੇ ਤੇ ਫਿਰ ਪਤਾ ਲੱਗੇ। ਤੁਸੀਂ ਜੁੜੇ ਰਹੋ Bol Punjab ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ। ਤੁਹਾਨੂੰ ਹੋਰ ਕਿਸੇ ਪਿੰਡ ਦਾ ਜਾਇਜ਼ਾ ਕਰਕੇ ਦਿਖਾਵਾਂਗੇ ਕਿ ਉਸ ਇਲਾਕੇ ਦਾ ਕੀ ਹਾਲ ਆ।